ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਸ਼ਖਸੀਅਤ ਨਾਲ ਮਿਲਾਉਣਾ ਜਿਹੜੇ ਕਿ ਇੱਕ ਵਾਤਾਵਰਨ ਪ੍ਰੇਮੀ ਵੀ ਹੈ ਤੇ ਪ੍ਰਦੂਸ਼ਣ ਪ੍ਰੇਮੀ ਵੀ ਹੈ, ਵੀ ਜਿਹੜੇ ਕਿ ਵਾਤਾਵਰਨ ਨੂੰ ਸੰਭਾਲਦੇ ਹੈ ਅਤੇ ਉਹਨਾਂ ਨੇ ਇੱਕ ਜਿੰਨੀ ਵੀ ਜ਼ਿੰਦਗੀ ਹੈ ਕਿੱਥੇ ਗੁਜ਼ਾਰੀ ਹੈ। ਇੱਕ ਟੀਚਰ ਹੋਣ ਦੇ ਬਾਵਜੂਦ ਵੀ ਅੱਜ ਵੀ ਉਹ ਰੂੜੀਆਂ ਦੇ ਵਿੱਚ ਕਿਉਂ ਫਿਰਦੇ ਹੈ, ਲੋਕਾਂ ਨੂੰ ਸੇਧ ਦਿੰਦੇ ਕਿਉਂ ਫਿਰਦੇ, ਰਿਟਾਇਰ ਹੋ ਗਏ ਨਾ। ਤੇ ਉਹ ਸ਼ਖਸੀਅਤ ਦਾ ਨਾਮ ਬੜਾ ਪ੍ਰਚਲਿਤ ਆ ਤੇ ਬਹੁਤ ਹੀ ਨੇਕ ਸੁਭਾਅ ਦੇ ਮਾਸਟਰ ਜੀ ਹੈ। ਤੇ ਅੱਜ ਮੈਂ ਤੁਹਾਨੂੰ ਰੂਬਰੂ ਕਰਾਉਣਾ ਸਾਡੇ ਮਾਸਟਰ ਰਕੇਸ਼ ਨਰੂਲਾ ਜੀ। ਮਾਸਟਰ ਜੀ, ਸਤਿ ਸ਼੍ਰੀ ਅਕਾਲ।
ਮਰਾੜ ਸਾਹਿਬ, ਬਹੁਤ ਬਹੁਤ ਧੰਨਵਾਦ। ਅੱਜ ਫੂਸ ਮੰਡੀ ਸਰਕਾਰੀ ਸਕੂਲ ਦੇ ਵਿੱਚ ਅਸੀਂ ਗ੍ਰੀਨ ਮਿਸ਼ਨ ਅਧੀਨ ਫੁੱਲਾਂ ਦੇ ਪੌਦੇ ਲਾਏ ਹੈ। ਇਹ ਪੌਦੇ ਸਾਨੂੰ ਸਰਦਾਰ ਗੁਰਜੰਟ ਸਿੰਘ ਡੀਪੀ ਚੱਠੇਵਾਲਾ ਵੱਲੋਂ ਉਪਲਬਧ ਕਰਾਏ ਗਏ, ਕਿਉਂਕਿ ਉਹਨਾਂ ਨੇ ਸਕੂਲ 'ਚ ਨਰਸਰੀ ਤਿਆਰ ਕੀਤੀ ਹੈ। ਅੱਜ ਸਰਪੰਚ ਸਾਹਿਬ ਦੀ, ਡਾਕਟਰ ਮਰਾੜ ਸਮਾਜ ਸੇਵੀ, ਇਹਨਾਂ ਦੀ ਵਾਈਫ ਕਿਰਨਾ ਦੀ ਅਗਵਾਈ 'ਚ ਅਸੀਂ ਸਕੂਲ ਦੇ ਵਿੱਚ ਪਲਾਂਟਸ ਲਾਏ ਆ, ਪੌਦੇ ਲਗਾਏ ਆ, ਫੁੱਲਾਂ ਦੇ ਲਗਾਏ ਆ। ਨਾਲ ਹੀ ਅਸੀਂ ਇੱਥੋਂ ਕਿਚਨ ਵੇਸਟ ਤੋਂ ਖਾਦ ਤਿਆਰ ਕਰਨ ਦਾ ਇੱਥੇ ਸ਼ੁਰੂ ਕਰਨਾ ਹੈਗਾ ਤੇ ਅੱਜ ਅਸੀਂ ਇੱਥੇ ਪ੍ਰੋਸੈਸਿੰਗ ਸਟਾਰਟ ਕਰਤੀ ਹੈਗੀ ਆ। ਉਦੇਸ਼ ਇਹੀ ਹੈ ਵੀ ਘਰ ਦਾ ਕੂੜਾ ਜਿਹੜਾ ਉਸ ਤੋਂ ਅਸੀਂ ਕੰਮ ਲਈਏ, ਉਸ ਤੋਂ ਅਸੀਂ ਖਾਦ ਬਣਾਈਏ ਅਤੇ ਪੌਦਿਆਂ ਵਾਸਤੇ ਉਹਦਾ ਫਾਇਦਾ ਉਠਾਈਏ। ਇਸ ਕਰਕੇ ਅੱਜ ਅਸੀਂ ਸਕੂਲ ਦੇ ਵਿੱਚ ਪੌਦੇ ਵੀ ਲਗਾਏ ਆ, ਨਾਲ ਖਾਦ ਵੀ ਬਣਾਉਣ ਦਾ ਪਿੱਟ ਸ਼ੁਰੂਆਤ ਕਰਨੀ ਹੈ।
ਕੱਲ੍ਹ ਨੂੰ ਤਿਆਰ ਕਰਨੀ ਹੈ ਮਾਸਟਰ ਜੀ ਆਪਾਂ ਇਹ?
ਅੱਜ ਤਿਆਰ ਹੋ ਗਈ, ਕੱਲ੍ਹ ਅਸੀਂ ਪ੍ਰੋਸੈਸ ਸਟਾਰਟ ਕਰਨਾ।
ਅੱਜ ਕੱਲ੍ਹ ਨੂੰ ਆਪਾਂ ਪ੍ਰੋਸੈਸ ਤਿਆਰ ਕਰ ਲਾਂਗੇ। ਕੱਲ੍ਹ ਨੂੰ ਬਾਈ ਜੀ ਤੁਹਾਨੂੰ ਇਹ ਲਾਈਵ ਦਿਖਾਵਾਂਗੇ ਤੇ ਕੱਲ੍ਹ ਨੂੰ ਮੇਰੇ ਚੈਨਲ ਦੇ ਨਾਲ ਜੁੜੇ ਰਹੋ। ਡਾਕਟਰ ਜਗਸੀਰ ਸਿੰਘ ਮਰਾੜ ਤੇ Sarpanch Jagsir Singh Mrar ਫੇਸਬੁੱਕ ਤੇ ਪੇਜ ਆ। ਤੇ ਇਹ ਮਾਸਟਰ ਜੀ ਜਿਹੜੇ ਹੈ ਇੱਕ ਬਹੁਤ ਹੀ ਗੁਣਾਂ ਦੀ ਗੁਥਲੀ ਹੈ। ਇਹਨਾਂ ਨੇ ਮੇਰੇ ਖਿਆਲ ਦੇ ਵਿੱਚ ਅੱਜ ਤੱਕ ਜਿੰਨੀ ਵੀ ਲਾਈਫ ਆ ਸਾਈਕਲ ਦੇ ਉੱਤੇ ਗੁਜ਼ਾਰੀ ਹੈ। ਤੇ ਮੈਂ ਚਾਹੁੰਦਾ ਵੀ ਇਹਨਾਂ ਨਾਲ ਦੀ ਇਨਸਾਨੀਅਤ ਸਾਨੂੰ ਮਿਲ ਜਾਣ ਤੇ ਸਾਡਾ ਜੀਵਨ ਦਾ ਸੁਧਾਰ ਹੋ ਜੇ। ਤੇ ਕਿਉਂਕਿ ਇਹੋ ਜਿਹੇ ਨੇਕ ਇਨਸਾਨ ਜਿਹੜੇ ਕਿ ਇੱਕ ਟੀਚਰ ਹੋਣ ਦੇ ਬਾਵਜੂਦ ਰਿਟਾਇਰ ਹੋ ਗਏ ਨੇ, ਇਹਨਾਂ ਨੇ ਆਪਾਂ ਤੋਂ ਕੀ ਲੈਣਾ, ਰਿਟਾਇਰ ਹੋ ਗਏ। ਇਹ ਵੀ ਸੱਥ ਦੇ ਵਿੱਚ ਬਹਿ ਕੇ ਤਾਸ਼ ਖੇਡ ਸਕਦੇ ਸੀ, ਆਪਦੇ ਜਵਾਕਾਂ ਦੇ ਵਿੱਚ ਰਹਿ ਕੇ ਹੋਰ ਕੋਈ ਕਾਰੋਬਾਰ ਚਲਾਏ, ਪਰ ਇਹਨਾਂ ਨੂੰ ਇੱਕ ਲਗਨ ਲੱਗੀ ਹੋਈ ਹੈ, ਭਣਕ ਲੱਗੀ ਹੋਈ ਹੈ, ਜਿਹੜੀ ਕਿ ਇਹ ਬਾਈ ਜੀ ਉਸ ਨੂੰ ਕਰ ਰਹੇ ਹੈਗੇ ਪੂਰਾ। ਕਰੋਨਾ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਰਲ ਕੇ ਓਨੀ ਸੇਵਾ ਕਰੀ ਬਾਈ ਜੀ, ਮੈਂ ਕਹਿੰਦਾ ਵੀ ਬਹੁਤ ਥੋੜ੍ਹੀ ਹੈ ਉਹ ਤੋਂ ਇਹਨਾਂ ਦਾ ਮੈਂ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ ਮਾਸਟਰ ਜੀ, ਹੈ ਨਾ?
ਅੱਜ ਵੀ ਮੈਂ ਇੱਥੇ ਫੂਸ ਮੰਡੀ ਸਰਕਾਰੀ ਸਕੂਲ ਦੇ ਚ ਆਇਆ, ਸਾਈਕਲ ਤੇ ਹੀ ਆਇਆ ਹੈਗਾ।
ਹਾਂਜੀ, ਤੁਸੀਂ ਸਾਈਕਲ ਚਲਾਉਂਦੇ ਜੀ, ਮੈਂ ਤੁਹਾਨੂੰ ਦੇਖਦਾ ਵੀ ਤੁਸੀਂ ਸਾਈਕਲ ਹੀ ਚਲਾਉਂਦੇ, ਮੇਰੇ ਖਿਆਲ ਮੋਟਰਸਾਈਕਲ ਤੁਸੀਂ ਜਾਣਦੇ ਨਹੀਂ ਹੋਣੇ।
ਨਹੀਂ, ਆਉਂਦਾ ਤਾਂ ਹੈਗਾ ਐਮਰਜੈਂਸੀ ਵਾਸਤੇ, ਜਦੋਂ ਮੇਰੀ ਵਾਈਫ ਜਾਂ ਬੱਚੇ ਨਾਲ ਹੁੰਦੇ ਆ। ਮੈਂ ਸੁਸ਼ਾਂਤ ਸਿਟੀ ਦੇ ਵਿੱਚ ਆਪਣੀ ਰਿਹਾਇਸ਼ ਰੱਖੀ ਹੈ। ਸੁਸ਼ਾਂਤ ਸਿਟੀ ਦੇ ਵਿੱਚ ਵੀ ਅਸੀਂ ਖਾਦ ਬਣਾ ਰਹੇ ਹਾਂ, ਕਿਚਨ ਵੇਸਟ ਤੋਂ ਤਿਆਰ ਕਰ ਰਹੇ ਹਾਂ, ਲਿਕੁਇਡ ਫਰਟੀਲਾਈਜ਼ਰ ਤਿਆਰ ਕਰ ਰਹੇ ਹਾਂ, ਸਾਰਾ ਕੁਝ।
ਇੱਧਰ ਸਾਡੇ ਇਕਬਾਲ ਸਿੰਘ ਜੀ ਆ ਗਏ ਜੀ, ਦੇਖੋ ਚਾਹ ਵੀ ਸਾਡੀ ਲੈ ਕੇ ਆ ਗਏ ਨਾ। ਤੇ ਦੇਖੋ ਇਹ ਮਾਸਟਰਾਂ ਦੇ ਗੁਣ ਦੇਖੋ, ਅਸੀਂ ਇੱਕ ਕੂੜੇ ਦੇ ਵਿੱਚ ਖੜ੍ਹੇ ਹਾਂ ਤੇ ਅਸੀਂ ਉੱਥੇ ਬੈਠੇ ਖੜ੍ਹ ਕੇ ਚਾਹ ਪੀ ਰਹੇ ਹਾਂ, ਹਨਾ। ਇਹ ਅਗਲਾ ਕਹਿੰਦਾ ਯਾਰ ਖਾਨੀ ਵੀਡੀਓ ਬਣਾਉਣ ਦੇ ਮਾਰੇ, ਨਹੀਂ, ਅਸੀਂ ਵੀਡੀਓ ਬਣਾਉਣ ਦੇ ਮਾਰੇ ਨਹੀਂ ਕਰ ਰਹੇ। ਤੇ ਇਹ ਮਹਿਲਾ ਮਾਸਟਰ ਜੀ ਚਾਹ ਵੀ ਨਹੀਂ ਪੀਂਦੇ, ਹਨਾ?
ਨਹੀਂ, ਚਾਹ ਵੀ ਨਹੀਂ ਪੀਂਦਾ ਜੀ।
ਇਹ ਦੇਖੋ ਯਾਰ ਕਿੱਡਾ ਉਹ ਆ ਨਾ, ਇਹ ਖਾਂਦੇ ਕੀ ਆ ਫਿਰ, ਮੈਨੂੰ ਸਮਝ ਤੋਂ ਬਾਹਰ ਆ। ਇਹਨਾਂ ਨੂੰ ਨਸ਼ਾ ਹੀ ਇੰਨਾ, ਹਨਾ।
ਇਕਬਾਲ।
ਲੱਸੀ ਮੰਗਾ ਕੇ ਦੇਵਾਂਗੇ ਇਹਨਾਂ
ਨਹੀਂ, ਇਹਨਾਂ ਨੂੰ ਨਸ਼ਾ ਹੀ ਇੰਨਾ ਹਨਾ ਲੋਕਾਂ ਦੇ ਪਿਆਰ ਦਾ ਹਨਾ।
ਮੈਂ ਸਰ ਨੂੰ ਪਹਿਲਾਂ ਆਖਿਆ, ਸਰ ਜਦੋਂ ਆਉਣੇ ਹੋਣ ਘੰਟਾ ਅੱਧਾ ਘੰਟਾ ਪਹਿਲਾਂ ਦੱਸਿਆ ਕਰੋ, ਲੱਸੀ ਤਿਆਰ।
ਮੈਂ ਨਾ ਮਿਲਟਸ ਕੰਮ ਕਰ ਰਿਹਾ ਹੈਗਾ, ਮੋਟੇ ਅਨਾਜ ਕੰਗਣੀ, ਕੋਦਰਾ, ਕੁਟਕੀ, ਸਵਾਂਖ, ਓਟਸ ਤੇ ਕਿਵੇਂ ਤਿਆਰ ਹੁੰਦੇ ਆ, ਫਾਰਮਰ ਨੂੰ ਸਪਲਾਈ ਕਰਦਾ, ਦੱਸਦਾ ਹੈਗਾ ਵੀ ਇਹਨਾਂ ਦਾ ਕੀ ਬੈਨੀਫਿਟਸ ਹੈ।
ਹਾਂਜੀ। ਅੱਛਾ ਜੀ। ਹਾਂਜੀ।
ਇਹ ਕਿਸਾਨੀ ਲਈ, ਜ਼ਮੀਨ ਲਈ, ਵਾਤਾਵਰਨ ਲਈ ਮਿਲਟ ਸਾਰੇ ਬਹੁਤ ਬਹੁਤ ਯੂਜ਼ਫੁਲ ਹਨ।
ਹਾਂਜੀ। ਹਾਂਜੀ। ਤੇ ਸੋ ਬਾਈ ਆ ਤੁਹਾਨੂੰ ਇੱਕ ਚੀਜ਼ ਦਿਖਾਈ ਹੈ, ਇੱਕ ਗੁਣਾਂ ਦੀ ਗੁਥਲੀ, ਤੇ ਤੁਸੀਂ ਇਹਨਾਂ ਨਾਲ ਤੁਸੀਂ ਜੁੜ ਸਕਦੇ ਹੋ। ਰਕੇਸ਼ ਨਰੂਲਾ ਜੀ ਸਾਡੇ ਮਾਸਟਰ ਸਤਿਕਾਰਯੋਗ।
ਮੈਂ ਆਪਣਾ ਨੰਬਰ, ਮੇਰਾ ਨੰਬਰ ਹੈ, ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਮਿਲਟਸ ਬਾਰੇ ਲੈਣੀ ਹੈ, ਕੋਈ ਕਿਚਨ ਵੇਸਟ ਤੋਂ ਖਾਦ ਤਿਆਰ ਕਰਨ ਦੀ ਲੈਣੀ ਹੈ, ਮੈਂ ਬਾਡੀ ਡੋਨੇਸ਼ਨ 'ਤੇ ਕੰਮ ਕਰ ਰਿਹਾ ਏਮਜ਼ ਦੇ ਨਾਲ।
ਹਾਂ।
ਮੇਰਾ ਨੰਬਰ ਹੈ ਜੀ 98555 89505। ਇੱਕ ਵਾਰ ਰਿਪੀਟ ਕਰਨ ਲੱਗਿਆ, 98555 89505। ਦੂਸਰਾ ਨੰਬਰ ਹੈਗਾ 7009496202। ਧੰਨਵਾਦ ਜੀ।
ਆ ਦੇਖੋ ਜੀ, ਇਹ ਗੁਣਾਂ ਦੀ ਗੁਥਲੀ ਆ ਬਾਈ, ਤੁਸੀਂ ਜਦੋਂ ਵੀ ਮਰਜ਼ੀ ਆ ਦੇਖੋ, ਤੁਸੀਂ ਇਹ ਨਾ ਕਹੋ ਸਾਨੂੰ ਵੀਡੀਓ ਬਣਾਉਣ ਦੇ ਮਾਰੇ ਆ, ਅਸੀਂ ਇੱਕ ਰੂੜੀ ਦੇ ਉੱਤੇ ਖੜੇ ਆ ਤੇ ਅਸੀਂ ਉੱਥੇ ਰੂੜੀ ਦੇ ਉੱਤੇ ਖੜ ਕੇ ਚਾਹ ਪੀ ਰਹੇ ਆ, ਤੇ ਇਹ ਨਹੀਂ ਹੈਗਾ ਵੀ ਅਸੀਂ ਯਾਰ ਹਨਾ ਵੀ ਕੋਈ ਵੀਡੀਓ ਬਣਾਉਣ ਦੇ ਮਾਰੇ ਜਾਂ ਵਿਊ ਲੈਣ ਦੇ ਮਾਰੇ, ਹਨਾ ਮਾਸਟਰ ਜੀ?
ਸਰ ਤਾਂ ਨਾ ਜਦੋਂ ਜਨਮ ਦਿਨ ਮਨਾਉਂਦੇ ਆ, ਅਸੀਂ ਸੇਠੀ ਸਰ ਦਾ ਜਨਮ ਦਿਨ ਮਨਾਇਆ ਸੀ, ਉਦੋਂ ਵੀ ਆਪਾਂ ਵੰਡਿਆ ਸੀ ਕੀ ਇਹਨਾਂ ਦਾ ਜੀ।
ਹੈਂ?
ਉਹ ਕਰਦੇ ਹਾਂ।
ਹਾਂਜੀ, ਠੀਕ ਆ ਸਰ, ਓਕੇ ਜੀ, ਧੰਨਵਾਦ ਬਾਈ। ਹੁਣ ਚਾਹ।